ਸਤਿ ਸ੍ਰੀ ਅਕਾਲ ਮਿੱਤਰੋ, ਸਾਰਿਆਂ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ Madahar Dairy farm ਤੇ। ਅੱਜ ਆਪਾਂ ਪਿੰਡ ਬਿਗੜਵਾਲ, ਨੇੜੇ ਸੁਨਾਮ ਕਿਲੋਮੀਟਰ, ਜਿੱਥੋਂ ਆਪਾਂ ਵੀਡੀਓ ਕਵਰ ਕੀਤੀ ਹੈ। ਇੱਕ ਮਾਲੀ ਹੈ ਤੇ ਤੇ ਦੋ ਹਰਿਆਣੇ ਦੀਆਂ ਕੱਟੀਆਂ ਨੇ ਪੂਰੀਆਂ ਟੌਪ ਦੀਆਂ। ਜਿਹੜੇ ਬਾਈ ਕਹਿੰਦੇ ਨੇ ਆਪਾਂ ਬਰੀਡ ਪੈਦਾ ਕਰਨੀ ਆ, ਬਰੀਡ ਤੇ ਕੰਮ ਕਰਨਾ, ਉਹ ਕੱਟੀਆਂ ਨੇ ਬਾਈ। ਦੇਸੀ ਕੱਟੀਆਂ ਨਹੀਂ ਆਪਣੇ ਲਵੇ ਹੈਗੀਆਂ ਤੇ ਵਧੀਆ ਰੇਟ ਦੇ ਵਿੱਚ ਮਿਲ ਜਾਣੇ। ਤੁਹਾਨੂੰ ਵੀ ਪਤਾ ਬਰੀਡ ਬਹੁਤ ਹੀ ਵਧੀਆ ਪੈਸੇ ਲਾ ਕੇ ਮਿਲਦੀ ਐ, ਨਹੀਂ ਹੈਗਾ ਵੀ ਘੱਟ ਰੇਟਾਂ ਵਿੱਚ ਮਿਲ ਜਾਂਦੇ ਨੇ। ਕੇਰਾਂ ਕੱਟੀਆਂ ਕਰਾ ਦੇ ਚੈੱਕ, ਡਿਟੇਲਾਂ ਆਪਾਂ ਵਿੱਚ ਦੇ ਦਾਂਗੇ ਤੇ ਰੇਟ ਵੀ ਦੱਸ ਦਾਂਗੇ। ਜਿਹੜੀਆਂ ਬਈ ਇਹ ਕੱਟੀਆਂ ਤਕਰੀਬਨ ਇੱਕ ਇੱਕ ਸਾਲ ਦੀ ਉਮਰ, ਇੱਕ ਸਾਲ ਤੋਂ ਮਹੀਨਾ ਮਹੀਨਾ ਉੱਪਰ ਹੋਣੀਆਂ ਨੇ। ਝੋਲੀਆਂ ਬਈ ਤੁਸੀਂ ਖੁਦ ਕਰੋ ਚੈੱਕ, ਬਹੁਤ ਹੀ ਜ਼ਿਆਦਾ ਹਵਾਨੇ ਵਧੀਆ ਲੱਗੇ ਹੋਏ ਨੇ। ਜਿਵੇਂ ਦੋ ਸਾਲ ਦੀ ਝੋਟੀ ਦੀ ਝੋਲੀ ਹੁੰਦੀ ਆ ਬਈ, ਸਾਲ ਦੀਆਂ ਐ ਹੋ ਰਹੀਆਂ ਨੇ। ਪਿੱਠ ਪੁੜੇ ਤੁਸੀਂ ਆਪ ਕਰੋ ਚੈੱਕ। ਮੇਨ ਇਹਨਾਂ ਦੇ ਲੈਗ ਸਕੋਰ ਦੇਖੋ ਬਈ ਤੁਸੀਂ ਕਿੱਥੇ ਨੇ, ਜਮੀ ਜਾਮਣ ਵਾਂਗੂ ਕਾਲੀਆਂ ਪਈਆਂ ਨੇ, ਕੋਈ ਤੇਲ ਮਾਲਸ਼ ਨਹੀਂ ਕਰੀ। ਬਾਈ ਦਾ ਵਪਾਰ ਦਾ ਕੰਮ ਨਹੀਂ ਹੈਗਾ, ਇਹ ਤਾਂ ਬਾਈ ਨੇ ਪਾਲਣ ਵਾਸਤੇ ਲਿਆਂਦੀਆਂ ਸੀ। ਘਰੇ ਜਗ੍ਹਾ ਤੰਗ ਹੋਣ ਕਾਰਨ ਬਾਈ ਦੀਆਂ ਮੈਸਾਂ ਸੂਪੀਆਂ, ਉਹਦੇ ਕਾਰਨ ਜਗ੍ਹਾ ਤੰਗ ਆ, ਉਹ ਵੀ ਤੁਹਾਨੂੰ ਦਿਖਾਵਾਂਗੇ, ਜਿਹਦੇ ਕਾਰਨ ਇਹ ਬਾਈ ਦੋਹੇ ਕੱਟੀਆਂ ਸੇਲ ਕਰ ਰਿਹਾ ਤੇ ਇੱਕ ਮਾਲੀ ਆ ਬਾਈ ਲਵੇ, ਉਹ ਵੀ ਪੂਰੀ ਟੌਪ ਦੀ ਨਸਲ ਦਾ ਬਾਈ, ਉਹ ਵੀ ਦਿਖਾਵਾਂਗੇ। ਕੱਟੀਆਂ ਇਕੱਠੇ ਪੂਰੀਆਂ ਨੇ। ਦੁੱਧ ਰਿਕਾਰਡ ਦੀ ਗੱਲ ਕਰੀ ਜਾਵੇ, ਅਠਾਰਾਂ ਅਠਾਰਾਂ ਲੀਟਰ ਇਹਨਾਂ ਦੀਆਂ ਮਾਵਾਂ ਦਾ ਬਾਈ ਰਿਕਾਰਡ ਹੈ। ਚਾਹੇ ਉਹ ਕੱਟੀ ਦੀ ਆਪਾਂ ਵੀਡੀਓ ਵੀ ਦਿਖਾ ਦਾਂਗੇ, ਉਹਦੀ ਮਾਂ ਦਾ ਰਿਕਾਰਡ ਵੀ ਬਾਈ ਲਵੇ ਪਿਆ ਤੇ ਉਹ ਕੱਟੀ ਦਾ ਫੁੱਲ ਰਿਕਾਰਡ ਪਿਆ। ਸਰਕਾਰੀ ਸੀਮਨਾਂ ਦੀਆਂ ਕੱਟੀਆਂ ਨੇ ਬਾਈ, ਐ ਨਹੀਂ ਆਪਾਂ ਕਹਿੰਦੇ ਵੀ ਇਹ ਉਹ ਫੁੱਲ ਦੀਆਂ ਨੇ ਜਾਂ ਉਹਦੀਆਂ, ਸਰਕਾਰੀ ਸੀਮਨਾਂ ਦੀਆਂ ਕੱਟੀਆਂ ਨੇ। ਕੇਰਾਂ ਝੋਲੀਆਂ ਵੀ ਚੈੱਕ ਕਰਾਵਾਂਗੇ, ਤੁਸੀਂ ਕੱਦ ਲੈਂਥ ਲੁੰਥ ਕਰੋ ਚੈੱਕ ਬਾਈ। ਜਿਹੜੇ ਬਾਈ ਕਹਿੰਦੇ ਨੇ ਆਪਣੇ ਵਧੀਆ ਕੱਟੀਆਂ ਲੈਣੀਆਂ ਨੇ ਨਾ, ਆਹ ਝੋਲੀ ਦਿਖਾ ਦਾਂ, ਖੜ ਜਾ। ਪੂਰੀਆਂ ਐਕਟਿਵ ਨੇ ਬਾਈ, ਐ ਨਹੀਂ ਹੈਗਾ ਵੀ ਕਿਸੇ ਪਾਸੋਂ ਲਿੱਸੀਆਂ ਨਾ ਨੇ। ਝੋਲੀ ਦੇਖ ਲਓ ਬਾਈ, ਹੁਣੀ ਤੁਸੀਂ ਐਂ ਲਾ ਲਓ ਵੀ ਝੋਟੀਆਂ ਵਾਲਾ ਥਣ ਲੱਗਿਆ ਖੜਾ, ਸਾਲ ਸਾਲ ਦੀਆਂ ਨੇ ਇਹ। ਐਂ ਲਾ ਲਓ ਖੀਰੀਆਂ ਹੀ ਸੂਪਾਂ ਦੀਆਂ ਹੁੰਦੀਆਂ ਨੇ, ਜਿਹੜੀ ਵਧੀਆ ਬਰੀਡ ਹੁੰਦੀ ਹੈ। ਤੇ ਇਹਦੇ ਮਰਵਾ ਕੈਮਰਾ ਬਾਈ, ਇਹਦਾ ਲੈਗ ਸਕੋਰ ਦੇਖੋ ਬਾਈ ਤੁਸੀਂ, ਉੱਤੋਂ ਐਂ ਲੱਗੂ ਜਿਵੇਂ ਝੋਟੀ ਆ ਪੂਰੀ, ਸਮੀਆਂ ਪਲੀਆਂ ਨੇ, ਕੋਈ ਐ ਨਹੀਂ। ਆਹ ਦੇਖ ਬਾਈ ਇਹਦੀ ਝੋਲੀ, ਉਰੇ ਤੱਕ ਵਲ ਪਏ ਨੇ। ਆਹ ਦੇਖੋ ਪੂਰਾ ਇਹਨਾਂ ਦਾ ਬੈੜੀਆਂ ਵਾਲਾ ਹਵਾਨਾ ਲੱਗਦਾ ਹੁੰਦਾ, ਜਿਵੇਂ ਆਪਾਂ ਕਹੀਏ ਯੂਰੀਏ ਦੀਆਂ ਪੰਡਾਂ ਹੀ ਬਣਾਉਣਗੀਆਂ ਜਦੋਂ ਇਹ ਪਹਿਲੇ ਸੂਏ ਸੂਣਗੀਆਂ। ਸਿੰਗੀਆਂ ਕਰਾ ਦਿਓ, ਸਿੰਗੇ ਇਹ ਮੋੜਨ ਲੱਗ ਗਈਆਂ ਬਾਈ। ਬੂਥ ਬਾਥ ਤੇ ਮਰਵਾ ਕੈਮਰਾ, ਹੈੱਡ ਡਿਟੇਲ ਕਰਾ ਦੇ ਚੈੱਕ। ਪੂਰੀਆਂ ਕਾਲੀਆਂ ਨੇ ਬਾਈ, ਮੋਹਰਾ ਨਸਲ ਦੀ ਨਿਸ਼ਾਨੀਆਂ। ਉਨੀ ਕੀ ਪੂੰਛ ਇਹਨਾਂ ਦੀ ਚਿੱਟੀ ਹੈ ਜਿੰਨੀ ਮੋਹਰਾ ਦੀ ਹੁੰਦੀ ਹੈ। ਪੂਰੀ ਤਸੱਲੀ ਬਖਸ਼ ਕੱਟੀਆਂ ਨੇ, ਜਿਵੇਂ ਕੋਈ ਪੈਸੇ ਲਾਉਣਾ ਚਾਹੁੰਦਾ ਇਹ ਕੱਟੀਆਂ ਤੇ ਲਾ ਦੇ ਬਾਈ। ਇਹਨਾਂ ਦਾ ਆਪਾਂ ਰੇਟ ਜੋੜੇ ਦਾ ਕਰਦੇ ਹਾਂ ਅੱਸੀ ਹਜ਼ਾਰ ਰੁਪਇਆ, ਉਹਦੇ ਵਿੱਚੋਂ ਮਾਣ ਤਾਣ ਮਾੜਾ ਮੋਟਾ ਕਰ ਦਾਂਗੇ, ਜ਼ਿਆਦਾ ਮਾਣ ਤਾਣ ਨਹੀਂ ਹੋਣਾ ਬਾਈ, ਕਿਉਂਕਿ ਬਰੀਡ ਦੀ ਚੀਜ਼ ਪੈਸੇ ਲਾ ਕੇ ਹੀ ਮਿਲਦੀ ਆ, ਫ੍ਰੀ ਤਾਂ ਇਹ ਮਿਲਦੀ ਨਹੀਂ ਹਨਾ। ਦੇਸੀ ਕੱਟੀ ਤੁਹਾਨੂੰ ਇਹਦੇ ਨਾਲ ਦੀਆਂ ਐਂ ਲਾ ਲਓ ਵੀ ਪੰਦਰਾਂ ਹਜ਼ਾਰ ਦੀ ਵੀ ਮਿਲ ਜੂ, ਵੀਹ ਦੀ ਵੀ ਮਿਲ ਜੂ, ਪਰ ਕੱਖ ਬਈ ਇਹਨੇ ਵੀ ਉਨੇ ਹੀ ਖਾਣੇ ਦੇਸੀ ਨੇ ਵੀ। ਜੇ ਹੁਣ ਇਹਦੀ ਨਸਲ ਪੈਦਾ ਕਰ ਦੋਗੇ ਤਿੰਨ ਮੈਸਾਂ ਲਾ ਲਓ ਵੀ ਤੁਸੀਂ, ਚਾਹੇ ਜਾਣ ਸਾਰੇ ਨੂੰ ਮੇਲੇ ਤੇ ਪਾ ਦਿਓ ਬਈ, ਇਹੋ ਜਿਹੀਆਂ ਕੱਟੀਆਂ ਨੇ, ਪੂਰੀਆਂ ਟੌਪ ਦੀਆਂ ਨਸਲ ਦੀਆਂ ਕੱਟੀਆਂ ਨੇ। ਕਿਸੇ ਨੇ ਵੀ ਚੱਕਣੀਆਂ ਨੇ ਨਾ, ਫਟਾਫਟ ਕੰਟੈਕਟ ਕਰ ਲਿਓ। ਇਦੋਂ ਬਾਅਦ ਆਪਾਂ ਤੁਹਾਨੂੰ ਮਾਲੀ ਦੀ ਵੀਡੀਓ ਵੀ ਦਿਖਾਵਾਂਗੇ, ਲਾਸਟ ਤੱਕ ਵੀਡੀਓ ਦੇਖਿਓ ਤੁਸੀਂ। ਐਕਟਿਵ ਦੇਖੋ ਕੱਟੀਆਂ, ਬੰਦੇ ਇਕੱਲੇ ਬਾਈ ਦੀ ਜਗ੍ਹਾ ਬਹੁਤ ਹੀ ਜ਼ਿਆਦਾ ਤੰਗ ਹੈ। ਆਹ ਖੜੀਆਂ ਨੇ ਕੱਟੀਆਂ, ਕਿਹਨਾਂ ਤੁਹਾਨੂੰ ਲਓ ਵੀ ਚੈੱਕ ਕਰਾ ਦਿੰਦੇ ਹਾਂ। ਕੋਈ ਬਾਈ ਦਾ ਠੱਗੀ ਚੋਰੀ ਦਾ ਕੰਮ ਨਹੀਂ ਤੇ ਕੋਈ ਵਪਾਰ ਦਾ ਕੰਮ ਨਹੀਂ, ਇਹਦਾ ਪਾਲਣ ਵਾਸਤੇ ਲਿਆਏ ਸੀ। ਬਹੁਤ ਹੀ ਤੰਗ ਜਗ੍ਹਾ ਦੇ ਵਿੱਚ ਇਹ ਕੱਟੀਆਂ ਖੜੀਆਂ ਨੇ, ਤੁਸੀਂ ਆਪ ਹੀ ਚੈੱਕ ਕਰੋ। ਬਾਈ ਲਵੇ ਸਾਰੀਆਂ ਝੋਟੀਆਂ ਪੂਰੀਆਂ ਟੌਪ ਤੋਂ ਟੌਪ ਨੇ, ਬਰੀਡ ਤੇ ਬਾਈ ਕੰਮ ਕਰ ਰਿਹਾ। ਮਾਲੀ ਦੇ ਮਾਰ ਕੈਮਰਾ ਬਈ, ਇਹਨੂੰ ਮਾਲੀ ਨੂੰ ਮਾੜਾ ਇੱਧਰ ਨੂੰ ਕਰੀ। ਮਾਲੀ ਵੀ ਪੂਰਾ ਸੋਹਣਾ ਪਲੇ। ਦੀ ਉਮਰ ਕੀ ਹੈ?
ਇਹ ਸਵਾ ਦੋ ਸਾਲ ਦਾ ਹੋਇਆ ਬਾਈ।
ਸਵਾ ਦੋ ਸਾਲ ਦਾ ਮਾਲੀ ਹੈ ਬਾਈ। ਮੈਸਾਂ ਕ੍ਰੋਸਿੰਗ ਲੱਗ ਗਿਆ ਕਦੇ?
ਹਾਂ, ਲੱਗ ਗਿਆ ਬਾਈ।
ਕ੍ਰੋਸਿੰਗ ਵੀ ਲੱਗ ਗਿਆ ਬਾਈ। ਕੰਨ ਪੂਰਾ ਸੋਹਣਿਆ ਪਲਿਆ, ਚਾਹੇ ਮੇਲੇ ਤੇ ਪਾ ਦਿਓ। ਸਿੰਗੀ ਸੁੰਗੀ ਬਰੀਕ ਹੈ। ਕਿਹੜੇ ਸਾਹਣ ਦਾ ਇਹ?
ਇਹ ਮੋਦੀ ਦਾ ਬਾਈ, ਲక్ష్ਮੀ ਡੇਅਰੀ ਫਾਰਮ ਵਾਲਾ ਦਾ।
ਮੋਦੀ ਸਾਹਣ ਦਾ ਬਾਈ। ਮੋਦੀ ਬਾਰੇ ਦੱਸਣ ਦੀ ਲੋੜ ਨਹੀਂ, ਲక్ష్ਮੀ ਡੇਅਰੀ ਫਾਰਮ ਤੋਂ ਬਾਈ ਨੇ ਲਿਆਂਦਾ ਹੋਇਆ। ਇਹਦੀ ਡਿਮਾਂਡ ਆਪਾਂ ਕੀ ਕਰਦੇ ਆ?
ਇਹਦਾ ਬਾਈ ਦੇਣ ਲੈਣ ਯਾਰ ਇੱਕ ਵੀਹ ਦਾ ਦੇ ਦਾਂਗੇ।
ਇੱਕ ਵੀਹ ਦਾ ਬਾਈ ਇਹ ਤੁਹਾਨੂੰ ਮੁੱਲ ਮਿਲ ਜੂਗਾ। ਬਹੁਤ ਹੀ ਸੋਹਣਿਆ ਪਲਿਆ। ਨਹੀਂ ਤੁਹਾਨੂੰ ਪਤਾ ਹੀ ਆ ਬਾਈ, ਬਹੁਤ ਹੀ ਜ਼ਿਆਦਾ ਰੇਟ ਨੇ ਝੋਟਿਆਂ ਦੇ। ਇੱਕ ਵੀਹ ਦੇ ਵਿੱਚੋਂ ਵੀ ਬਾਈ ਕਹਿੰਦਾ ਵਧੀਆ ਮਾਨਤਾਨ ਕਰ ਦਾਂਗੇ। ਜੇ ਕਿਸੇ ਨੂੰ ਵੀ ਚਾਹੀਦੀਆਂ ਨੇ ਬਾਈ, ਬਾਈ ਦਾ ਏਰੀਆ ਹੈਗਾ ਸੁਨਾਮ ਦੇ ਪਿੰਡ ਬਿਗੜਵਾਲ। ਫੋਨ ਨੰਬਰ ਕੀ ਆ ਆਪਣਾ?
ਬਾਹਠ ਤਿੰਨ ਛਿਆਨਵੇਂ ਸਤੱਤਰ ਪੰਜ ਸਤਾਈ।
ਬਾਹਠ ਤਿੰਨ ਛਿਆਨਵੇਂ ਬਾਈ ਸਤੱਤਰ ਪੰਜ ਸਤਾਈ ਬਾਈ ਦਾ ਨੰਬਰ ਹੈ। ਕੇਰਾਂ ਸਾਰੀਆਂ ਤੇ ਮਾਰਦੇ ਕੈਮਰਾ ਦੁਬਾਰੇ। ਇਹ ਤਿੰਨ ਨਗ ਬਾਈ ਨੇ ਵਿੱਚੋਂ ਸੇਲ ਕਰਨੇ ਨੇ, ਤੁਸੀਂ ਆਪ ਹੀ ਦੇਖ ਲਓ ਮਿੱਤਰੋ, ਜਗ੍ਹਾ ਬਹੁਤ ਜ਼ਿਆਦਾ ਤੰਗ ਹੈ। ਕੱਟੀਆਂ ਵੀ ਤੁਹਾਨੂੰ ਕਰਾਤੀਆਂ ਚੈੱਕ, ਪੂਰੇ ਰਿਕਾਰਡ ਦੀਆਂ ਨੇ। ਪਿੱਠ ਪੁੜੇ ਤੁਸੀਂ ਆਪ ਕਰੋ ਚੈੱਕ, ਇੱਥੋਂ ਪਤਾ ਲੱਗਦਾ ਬਾਈ ਲੈਗ ਸਕੋਰ ਤੋਂ। ਬਹੁਤ ਹੀ ਜ਼ਿਆਦਾ ਠੰਡੀ ਤਸੀਰ ਦੀਆਂ ਨੇ। ਕਿਸੇ ਨੂੰ ਵੀ ਚਾਹੀਦੇ ਨੇ ਫਟਾਫਟ ਕੰਟੈਕਟ ਕਰ ਲਓ, ਵੀਡੀਓ 'ਚ ਨੰਬਰ ਵੀ ਚਲਾ ਦਾਂਗੇ। ਧੰਨਵਾਦ ਮਿੱਤਰੋ ਸਾਰਿਆਂ ਦਾ।